ਬਹੁਤ ਚਿਰਾਂ ਬਾਅਦ ਪੰਜਾਬ ਪੁਲਿਸ ਜਾਂ ਇੰਡੀਆ ਦੇ ਏਜੰਸੀਸ ਨੇ ਜਿਵੇਂ ਸਾਡੇ ਤਿੰਨ ਬੱਚਿਆਂ ਨੂੰ ਸ਼ਹੀਦ ਕੀਤਾ ਔਰ ਬਿਲਕੁਲ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਇਹਨਾਂ ਨੇ ਫੜ ਕੇ ਉਹਨਾਂ ਨੂੰ ਸ਼ਹੀਦ ਕੀਤਾ ਹੈ ਪਰ ਅਸੀਂ ਇਹਦਾ ਨੇ ਭਾਜੀ ਜੋ ਚਾੜ੍ਹ ਦਿੱਤੀ ਆ ਉਹ ਤਾਂ ਜ਼ਰੂਰ ਮੋੜਾਂਗੇ ਅਸੀਂ ਉਹ ਚਾਹੇ ਯੂਪੀ ਪੁਲਿਸ ਹੈਗੀ ਆ ਚਾਹੇ ਪੰਜਾਬ ਪੁਲਿਸ ਹੈਗੀ ਆ ਅਸੀਂ ਪੰਜਾਬ ਪੁਲਿਸ ਤੋਂ ਇਹ ਪੁੱਛਣਾ ਚਾਹੁੰਦੇ ਆ ਕਿ ਇਹ ਇਹਨਾਂ ਦੀ ਐਫਆਈਆ ਦੱਸੋ ਸਾਡੇ ਕਿ ਇਹਨਾਂ ਤੇ ਕੇਸ ਕੀ ਸੀ ਕੀ ਕੇਸ ਸੀ ਜਿਹੜਾ ਤੁਸੀਂ ਦੱਸਦੇ ਹੋ ਕਿ ਉਹ ਗਨੇਸ਼ੂ ਕੇ ਨਸੇ ਆ ਤੇ ਜੇ ਉਹਨਾਂ ਕੋਲ 47 ਹੈਗੀਆਂ ਸੀ ਤਾਂ ਉਹਨਾਂ ਨੂੰ ਨਸਨ ਦੀ ਕਿਹੜੀ ਜ਼ਰੂਰਤ ਸੀ ਇੱਕ ਸਾਜ਼ਿਸ਼ ਹੈ ਦੋਵਾਂ ਨੇ ਰਲ ਮਿਲ ਕੇ ਏਜੰਸੀਆਂ ਨੇ ਤੇ ਉਹਨਾਂ ਨੂੰ ਜਾ ਕੇ ਯੂਬੀ ਦੇ ਵਿੱਚ ਸ਼ੀਤ ਕੀਤਾ ਜਿਹਦੇ ਵਿੱਚ ਪੰਜਾਬ ਪੁਲਿਸ ਵੀ ਸ਼ਾਮਲ ਹੈਗੀ ਹੈ ਇਹਨਾਂ ਨੂੰ ਇਸ ਦਾ ਖਿਮਾਜਾ ਭੁਗਤਣਾ ਪੈਣਾ ਅਸੀਂ ਉਸ ਯੋਗੀ ਨੂੰ ਵੀ ਦੱਸ ਦਿੰਦੇ ਆ ਤੇਰੇ ਉੱਥੇ ਤੇ ਗੁੰਡੇ ਨਹੀਂ ਹੈਗੇ ਕਟਿਆ ਵਾਲੇ ਜਿਨ੍ਹਾਂ ਨੂੰ ਤੁਸੀਂ ਗੋਲੀਆਂ ਬਾਰ ਕੇ ਲੱਤਾਂ ਜਿੱਤੇ ਦੱਸ ਦਿੰਦੇ ਹੋ